ਵਾਹ, ਕਿਆ ਨਜ਼ਾਰਾ! ਕੁਦਰਤ ਦੀਆਂ ਖੇਡਾਂ, ਕੁਦਰਤ ਦੀਆਂ ਖੇਡਾਂ, ਕੁਦਰਤ। ਕਿਤੇ ਤਾਂ ਬਾਬਿਓ ਪੂਰੀ ਗਰਮੀ ਨੇ ਕਹਿਰ ਮਚਾਇਆ ਤੇ ਕਿਤੇ ਠੰਡ ਆ। ਦੇਖ ਲਓ, ਟੋਪੀਆਂ, ਜੈਕਟਾਂ, ਕੋਟੀਆਂ ਚਾੜ੍ਹੀਆਂ। ਕੈਨੇਡਾ। ਅੱਜ 1 ਜੂਨ 2025 ਤੇ ਆਪਣੇ ਤਿਆਰੀਆਂ ਹੋ ਗਈਆਂ ਝੋਨੇ ਦੀਆਂ। ਇੱਥੇ ਠੰਡ ਆ ਪੂਰੀ, ਜੈਕਟਾਂ ਜੂਕਟਾਂ ਵੱਲੋਂ ਆਪਣੇ ਵੀ ਚਾੜ੍ਹੀਆਂ ਆ, ਦੇਖ ਲਓ। ਤੁਹਾਨੂੰ ਦੱਸ ਦਈਏ, ਮੌਸਮ ਹੈਗਾ ਇਹ ਗਰਮੀ ਦਾ, ਪਰ ਠੰਡ ਦੇਖ ਲਓ ਵੇਲੇ, ਕਾਰਾਂ ਹੀ ਕਾਰਾਂ ਚਾਰੇ ਪਾਸੇ, ਸਾਰੇ ਪਾਸੇ ਕਾਰਾਂ ਹੀ ਕਾਰਾਂ। ਆਹ ਦੇਖ ਲਓ ਬਾਈ ਜੀ ਕੈਨੇਡਾ, ਜਿਹਨੇ ਨਹੀਂ ਦੇਖਿਆ। ਆਹ ਨੱਪਣਾ ਪੈਂਦਾ ਬਟਨ, ਜ਼ਰੂਰੀ ਹੈ ਜਦੋਂ ਆਪਾਂ ਰੋਡ ਕ੍ਰਾਸ ਕਰਦੇ ਆਂ। ਹੋਰ ਗੱਲਾਂ ਦੀਆਂ ਗੱਲਾਂ ਯਾਰ, ਸਫਾਈ ਦੇਖੋ ਕਿੰਨੀ ਆ। ਓਹੋ, ਠੰਡ ਵੀ ਨਾ ਸੀਨਾ ਚੀਰਦਾ ਜਾਂਦੀ ਆ, ਹਵਾ ਬਹੁਤ ਚੱਲਦੀ ਆ। ਵੀਡੀਓ ਨੂੰ ਪੂਰੀ ਗੌਰ ਨਾਲ ਦੇਖਿਓ, ਤੁਹਾਨੂੰ ਐਂ ਲੱਗੂਗਾ ਜਿਵੇਂ ਅਸੀਂ ਨਾ ਆਪ ਹੀ ਕੈਨੇਡਾ ਵਿੱਚ ਤੁਰੇ ਫਿਰਦੇ ਆਂ। ਕੈਮਰੇ ਇਹੋ ਜਿਹੇ ਆ ਹੁਣ, ਸਿਸਟਮ ਹੀ ਇਹੋ ਜਿਹਾ, ਮਤਲਬ ਗੌਰ ਕਰਿਓ ਪੂਰਾ, ਐਂ ਲੱਗੂ ਜਿਵੇਂ ਅਸੀਂ ਆਪ ਕੈਨੇਡਾ ਵਿੱਚ ਫਿਰ ਰਹੇ ਹਾਂ। ਹੋ ਗਈ ਆਪਣੀ ਬੱਤੀ। ਹੁਣ ਭਾਵੇਂ ਬਿਲ ਕਲਿੰਟਨ ਆ ਜੇ ਤੇ ਭਾਵੇਂ ਪੀਐਮ ਆ ਜੇ, ਆਪਾਂ ਨੂੰ ਕੋਈ ਰੋਕ ਨਹੀਂ ਸਕਦਾ। ਇੱਧਰ ਵੀ ਗੱਡੀਆਂ ਰੁਕ ਗਈਆਂ, ਇੱਧਰ ਵੀ ਰੁਕ ਗਈਆਂ। ਬੱਲੇ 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 ਬਈ, ਔਸਮ ਔਸਮ। ਤੇ ਆਪਾਂ ਇੱਧਰ ਜਾਣਾ ਹੈ, ਤੇ ਇਹ ਬਟਨ ਦੱਬਣਾ ਪੈਣਾ। ਤੁਸੀਂ ਬਈ ਹਿਸਾਬ ਲਾ ਹੀ ਲਿਆ ਹੋਣਾ ਜ਼ੁਕਾਮ ਜਿਹੇ ਤੋਂ ਵੀ ਕਿੰਨੀ ਠੰਡ ਆ ਇਸ ਟਾਈਮ ਇੱਥੇ। ਇੱਥੇ ਦੱਸ ਦਈਏ ਤੁਹਾਨੂੰ ਬਾਬਿਓ, ਬਰੈਂਪਟਨ ਦੇ ਵਿੱਚ ਠੰਡ ਬਹੁਤ ਆ, ਗਰਮੀ ਬਹੁਤ ਘੱਟ ਪੈਂਦੀ ਆ, ਠੰਡ ਹੀ ਪਈ ਜਾਂਦੀ ਬਸ। ਹੁਣ ਮੌਸਮ ਗਰਮੀ ਦਾ, ਹੁਣ ਵੀ ਠੰਡ ਆ। ਆ ਦੇਖ ਲਓ, ਜੂਨ ਚੜ੍ਹ ਗਿਆ ਤੇ ਹਜੇ ਵੀ ਜੈਕਟਾਂ ਜਿਹੜੀਆਂ ਖਹਿੜਾ ਨਹੀਂ ਛੱਡਦੀਆਂ।
ਕਾਫੀ ਵੀਰਾਂ ਦੇ ਮੈਸੇਜ ਆਉਂਦੇ ਹੁੰਦੇ, ਬਾਈ ਯਾਰ ਰੋਜ਼ ਕੋਈ ਨਾ ਕੋਈ ਵੀਡੀਓ ਪਾਇਆ ਕਰ, ਜਿਹੜੇ ਆਪਾਂ ਨੂੰ DM ਕਰਦੇ ਆ। ਤੇ ਨਾਲੇ ਸੈਰ ਹੋ ਜਾਂਦੀ ਆ, ਨਾਲੇ ਚਲੋ ਵੀਡੀਓ ਵੂਡੀਓ ਪਾ ਦਈਦੀ ਹੈ ਕੋਈ। ਗੱਡੀਆਂ ਵੀ ਐਨ ਰਾਕਟਾਂ ਵਾਂਗੂ ਜਾਂਦੀਆਂ, ਊ ਕਰਦੀਆਂ। ਜਿਹੜੀ ਆਪਾਂ ਅੱਗੇ ਵੀ ਗੱਲ ਕਰਦੇ ਹੁੰਦੇ ਯਾਰ, ਸਫਾਈ ਦੇਖੋ ਕਿੰਨੀ ਆ ਨਾ ਇੱਥੇ। ਹਰੇਕ ਘਰ ਦੇ ਅੱਗੇ ਦੋ ਦੋ ਤਿੰਨ ਤਿੰਨ ਰੁੱਖ ਲੱਗੇ ਹੋਏ ਆ। ਪਹਿਲੀ ਗੱਲ ਤਾਂ ਜਿੰਨੇ ਚਿਰ ਤੁਸੀਂ ਇੱਕ ਜਾਂ ਦੋ ਰੁੱਖ ਲਾਉਂਦੇ ਨਹੀਂ, ਤੁਹਾਡਾ ਘਰ ਹੀ ਨਹੀਂ ਹੁੰਦਾ, ਉਹ ਪ੍ਰੂਵ ਹੀ ਨਹੀਂ ਹੁੰਦਾ। ਨਹੀਂ ਮੁੜਦੇ ਬਈ, ਜਿਹੜਾ ਇੱਥੇ ਆ ਗਿਆ ਨਹੀਂ ਮੁੜਦਾ। ਕੋਈ ਹੈ ਜੇ ਕੋਈ ਬੱਬਰ ਸ਼ੇਰ ਜੱਟ ਸਿੱਧੂ ਮੂਸੇਵਾਲੇ ਵਾਂਗੂ ਮੁੜ ਜੂਗਾ, ਨਹੀਂ ਤਾਂ ਨਹੀਂ, ਕੋਈ ਮੁੜ ਨਹੀਂ ਸਕਦਾ। ਆਹ ਸਾਰਾ ਪ੍ਰਿੰਟਿੰਗ ਪ੍ਰੂਟਿੰਗ ਬਾਹਰ ਕੱਢੀ ਪਈ ਕਿਸੇ ਨੇ, ਜੇ ਕਿਸੇ ਨੂੰ ਲੋੜ ਤਾਂ ਬਾਬੇ ਉਹ ਲੈ ਕੇ ਜਾ ਸਕਦਾ ਸਾਰਾ ਸਮਾਨ। ਇਹ 20 ਬੈਕਨ ਹਿੱਲ ਡਰਾਈਵ ਤੇ ਪਿਆ, 20 ਬੈਕਨ ਹਿੱਲ ਤੇ, ਜੇ ਕਿਸੇ ਨੂੰ ਲੋੜ ਹੋਇਆ ਤਾਂ ਬਈ। ਆ ਗਿਆ ਮਟਕਾ ਚੌਂਕ ਚੰਡੀਗੜ੍ਹ ਵਾਲਾ। ਵਾਹ ਬਈ ਵਾਹ, ਕਿਆ ਮੌਸਮ ਔਸਮ। ਰੁੱਖਾਂ ਕਰਕੇ ਬਾਬਿਓ, ਰੁੱਖਾਂ ਨੇ ਪੂਰਾ ਆਨੰਦ ਬੰਨ੍ਹਿਆ ਹੋਇਆ।